ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਬਾਕੀ ਦੋਵੇਂ ਸੂਈਆਂ ਸਵਾਈਆਂ, ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਜੋ ਵੀ ਆ ਇੱਥੋਂ ਹੀ ਪਸ਼ੂ ਵੇਖ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦੇ ਕਰੀ ਫਿਰ ਆਪਣਾ
ਹਾਂਜੀ। ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੋ।
ਪਚਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਆ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਦੋ ਹੀ ਜੀ ਭਾਜੀ ਆਪਣੇ ਕੋਲ।
ਠੀਕ ਹੈ।
ਹਾਂਜੀ।
ਪਹਿਲਾਂ ਫਿਰ ਆਹੀ ਵਿਖਾ ਦਈਏ।
ਇਹੋ ਵਿਖਾ ਦਿੰਦੇ ਭਾਜੀ। ਚਲੋ ਇਹ ਵਿਖਾ ਦਿੰਦੇ।
ਇਹ ਥੋੜਾ ਉੱਚਾ ਬੱਚਾ ਜਿਹਦਾ।
ਇਹਦਾ ਬੱਚਾ ਭਾਜੀ ਕੋ ਮਹੀਨੇ ਦਾ ਲਾ ਲੇ, ਭਾਵੇਂ ਕੋ ਦੋ ਮਹੀਨੇ ਦਾ ਲਾ ਲੇ।
ਮਗਰ ਬੱਚਾ ਕਿ ਵੱਛੀ ਜੇ?
ਵੱਛੀ ਹੈ ਮਗਰ।
ਮਗਰ ਇਹਦੇ ਵੱਛੀ ਆ।
ਇਹ ਗਾਂ ਹੁਣੇ ਆਪਣੇ ਕੋ ਆਈ ਆ, ਨੁਚੜੀ ਆ, ਸ਼ਾਮਾਂ ਨੂੰ ਲੇਵਾ ਇੰਨਾ ਮਾਰੂਗੀ ਗਾਂ।
ਅੱਛਾ, ਠੀਕ ਹੈ।
ਬਾਕੀ ਠੰਡੀ ਧੀਰੀ ਆ ਵੇਲੇ ਏਦਾਂ ਭਾਵੇਂ ਬੈਠੇ ਆ ਵੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਚਵਾਈ ਹੋ ਗਈ ਕਹਿੰਦੇ ਆਈ ਹੈ ਇਹਦੀ। ਬਾਕੀ ਅਜੇ ਦਸ ਗਿਆਰਾਂ ਵਜੇ ਦੇ ਲਾਗੇ ਬੰਨੇ ਦਾ ਟਾਈਮ ਆ ਜਿਹੜੀ ਵੀਡੀਓ ਬਣਾਉਂਦੇ ਆ ਆਪਾਂ। ਤੇ ਉਤਰਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਦੁੱਧ ਵੀ ਜੀ ਤੇਰਾਂ ਕਿਲੋ, ਬਾਰਾਂ ਕਿਲੋ ਕੋ ਮਿਣ ਕੇ ਲੈ ਜੇ ਮੇਰਾ ਵੀਰ।
ਪੱਕਾ ਦੁੱਧ ਹੈਗਾ ਬਾਰਾਂ ਲੀਟਰ?
ਇੱਥੇ ਲੈ ਜੇ ਵੀ ਜੀ, ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ ਮੇਰਾ ਭਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਲੂਗੀ। ਅੱਜ ਲੈ ਆਓ ਜੀ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਬੱਤੀ ਹਜ਼ਾਰ ਦੀ ਦੇ ਦਾਂਗੇ ਭਾਈ, ਬੱਤੀ ਹਜ਼ਾਰ ਦੀ।
ਹਾਂਜੀ, ਬੱਤੀ ਹਜ਼ਾਰ ਦੀ। ਬਾਕੀ ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਹਾਂਜੀ। ਦੱਸੋ ਤੁਸੀਂ ਦੱਸੋ।
ਤੀਹ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਭਾਜੀ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਪਰ ਇੱਕ ਗੱਲ ਭਾਜੀ ਹੈਗੀ ਜੇ, ਪਹਿਲੀ ਗੱਲ ਤੇ ਵੀਰ ਭਰਾ ਆਣਗੇ ਆਪਣੇ ਇੱਥੇ ਇੱਕ ਡੰਗ ਡੋਵੇ, ਚੋ ਡੰਗ ਚੋਵੇ, ਆਪਣੀ ਤਸੱਲੀ ਕਰੇ।
ਹਾਂਜੀ।
ਦੂਜੀ ਆਪਣੀ ਪੇਮੈਂਟ ਆਨਲਾਈਨ ਹੁੰਦੀ ਹੈ।
ਅੱਛਾ, ਮਤਲਬ ਜਾਂ ਕੋਈ ਸਾਈ ਪਾ ਲੇ ਤੇ।
ਹਾਂਜੀ। ਸਾਨੂੰ ਸਾਈ ਪਾਲੇ, ਵੀਡੀਓ ਕਾਲ ਕਰਕੇ ਆਪਣੀ ਗਾਂ ਲੱਦ ਲੇ, ਗੱਡੀ ਵਾਲੇ ਦਾ ਨੰਬਰ ਲੈ ਲੇ ਤੇ ਗਾਂ ਲੱਦ ਦਾਂਗੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਨਹੀਂ ਖਾਤੇ 'ਚ ਪਾਉਣੇ, ਉਹ ਇੱਥੋਂ ਲੱਦ ਕੇ ਲੈ ਜੇ, ਹਨਾ?
ਉਹ ਇੱਥੋਂ ਆਣ ਕੇ ਲੈ ਜੇ, ਆਪਣੀ ਤਸੱਲੀ ਕਰੇ ਨਾਲੇ ਆਣ ਕੇ ਆਪਣੀ।
ਹਾਂਜੀ, ਠੀਕ ਹੈ। ਤੁਹਾਡੇ ਕਹਿਣ ਦਾ ਭਾਵ ਇਹ ਆ ਵੀ ਜਿਸ ਤਰ੍ਹਾਂ ਕਈ ਜਾਣੇ ਕਹਿੰਦੇ ਵੀ ਲੱਦ ਕੇ ਲਿਆਓ ਤੇ ਇੱਥੋਂ ਲੈ ਲਓ, ਉਹ ਕੰਮ ਨਹੀਂ ਹੈ ਹਨਾ।
ਮੇਰਾ ਨਾ ਗੱਡੀ ਵਾਲੇ ਬੰਦੇ ਸੱਜਣ ਆਪਣੇ ਹੀ ਨਾਲੇ ਦੇ ਹੀ ਆ, ਭਰਾ ਆ, ਤੇ ਥੋੜਾ ਹਨੇਰਾ ਹੋ ਗਿਆ, ਦਸ ਗਿਆਰਾਂ ਵਜੇ ਦਾ ਟਾਈਮ ਸੀ, ਪੈਸੇ ਖੁੱਸ ਗਏ ਆ।
ਹਾਂਜੀ ਹਾਂਜੀ ਹਾਂਜੀ
ਹੁਣ ਉਹ ਵੀ ਬੰਦੇ ਮਾਤੜੇ, ਉਹ ਕਿੱਥੋਂ ਭਰਨ, ਗੱਡੀ ਦਾ ਵੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਹੁਣ ਉਹ ਆਪਣੀ ਗੱਡੀ ਭਰਾਉਣਗੇ, ਮੈਨੂੰ ਪੈਸੇ ਦੇਣ।
ਹਾਂਜੀ ਹਾਂਜੀ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੈਸੇ ਰਕਮ ਤੇ ਚਲੋ ਪੰਦਰਾਂ ਵੀਹ ਹਜ਼ਾਰ ਹੀ, ਮੈਂ ਚਲੋ ਛੱਡੋ ਖੜਾ, ਪਰ ਆਪਾਂ ਗਾਂਹ ਰਿਸਕ ਕਿਉਂ ਲੈਣਾ।
ਹਾਂਜੀ ਠੀਕ ਆ। ਇਹ ਆ ਵੀ ਜਿੰਨੇ ਨਹੀਂ ਖਾਤੇ 'ਚ ਪਾਉਣੇ ਉਹ ਇੱਥੋਂ ਲੱਦ ਕੇ ਲੈ ਜੇ ਹਨਾ।
ਹਾਂ, ਉਹ ਇੱਥੋਂ ਆਪਣੀ ਸਾਈ ਪਾ ਦੇ ਸਾਨੂੰ, ਪੇਮੈਂਟ ਦੇ ਕੇ ਆਪਣੀ ਤਸੱਲੀ ਕਰਕੇ ਗਾਂ ਲੈ।
ਹਾਂਜੀ, ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦਾ ਕਿ ਵੀਰ ਜੀ ਦੁੱਧ ਹੋਊਗਾ ਬਾਰਾਂ ਕਿਲੋ, ਠੀਕ ਜੇ।
ਅੱਛਾ
ਇੱਥੇ ਕੋ ਦੋ ਡੰਗ ਚੋਲੇ, ਮੇਰਾ ਵੀ ਤਿੰਨ ਡੰਗ ਚੋਲੇ।
ਅੱਛਾ,
ਡੇਢ ਮਹੀਨੇ ਦੀ ਗਾਂ ਗੱਭਣ ਜੇ,
ਚੈੱਕ ਪਾਸ ਕਿ ਨਹੀਂ?
ਅਜੇ ਚੈੱਕ ਪਾਸ ਨਹੀਂ ਹੋਈ।
ਅੱਛਾ,
ਇਹਨੂੰ ਵੰਗਾ ਨਹੀਂ ਪਾਉਣਾ, ਇਦਾਂ ਹੀ ਭਾੜਾ ਪਾ ਕੇ ਚੋ ਦੇਣਾ ਆਪਾਂ ਨੂੰ।
ਪੱਕਾ ਦੁੱਧ ਕਿੰਨਾ ਹੈ?
ਗਿਆਰਾਂ ਕਿਲੋ ਦੁੱਧ ਜਿਹਦੇ।
ਤੋਰੋ ਫਿਰ ਇਹਨਾਂ ਨੂੰ। ਗਿਆਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਵੀ ਹੈਗਾ ਹੈ।
ਪਤਾ ਕੀ ਚੱਕਰ ਹੈ ਭਾਜੀ, ਹੁਣ ਮੇਰੇ ਕੋ ਆ ਗਿਆ, ਮੇਰੇ ਕੋ ਤੂੜੀ ਪੈਣ ਡਈ ਆ, ਪਿੱਛੇ ਕੋ ਚਾਰ ਪਾਉਣ ਡਿਆ, ਕੋ ਮਕਈ ਪਾਉਣ ਡਿਆ।
ਹਾਂਜੀ
ਇਹ ਕਰਕੇ ਕੋਈ ਲੀਟਰ ਦੋ ਲੀਟਰ ਦਾ ਹੇਰ ਫੇਰ ਅਗਲੇ ਦੇ ਕਿੱਲੇ ਤੇ ਜਾ ਕੇ ਗਾਵਾਂ ਕਰ ਜਾਂਦੀਆਂ, ਨਾਲੇ ਦੋ ਚਾਰ ਦਿਨ ਜੀ ਲਾ ਲੈਂਦੀਆਂ।
ਹਾਂਜੀ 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 ਆਪ ਹੀ ਦੱਸਣਾ ਤੁਸੀਂ।
ਦੱਸੋ ਕਿੰਨੇ ਦੀ ਦੇ ਦਈਏ ਗਾਂ ਦਾ? ਭਾਈ ਸੱਜਰ ਦਾ ਤੀਹ ਬੱਤੀ ਕਿਲੋ ਦਾ ਰਿਕਾਰਡ ਜੀ ਇਹਦਾ।
ਅੱਛਾ, ਇੱਕ ਵਾਰੀ ਥਣ ਤੁਹਾਨੂੰ ਦਿਖਾਈਏ ਲਾਗੇ ਤੋਂ।
ਹਾਂਜੀ,
ਹਾਂ ਦੇਖ ਸਕ ਸੱਜਰ ਨੇ ਜਿਹੜਾ ਕਹਿੰਦੇ ਵੀ ਤੀਹ ਬੱਤੀ ਲੀਟਰ ਦੁੱਧ ਕੱਢਿਆ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਾ।
ਬਾਕੀ ਚਲੋ ਇਹ ਵੀ ਚਲੋ ਕਿਸੇ ਨੇ ਸਿੰਗ ਨਹੀਂ ਦਿਖਾਏ, ਉਸ ਤਰ੍ਹਾਂ ਇਹ ਆ ਵੀ ਭਾਰੇ ਪੱਲੇ ਦੀ ਗਾਂ ਆ।
ਪਾਈ ਮਾੜਾ ਜਿਹਾ ਚੋਕਰ ਓਏ। ਹੂੰ
ਕਿੰਨਾ ਰੱਖਣਾ ਇਹਦਾ ਮੁੱਲ?
ਜਿੰਨੇ ਦੀ ਕਹੋ ਦੇ ਦਾਂਗੇ, ਫੀਡ ਨਾ ਪਾਈ, ਚੋਕਰ ਹੀ ਪਾ।
ਕਰ ਦੋ ਜੀ ਅੱਠ ਨੌ ਹੀ
ਸਤਾਈ ਦੀ ਦੇ ਦਈਏ?
ਕਰ ਦੋ, ਥੋੜਾ ਪਤਾ ਮਨ ਹੋਰ।
ਤੁਸੀਂ ਦੱਸਣਾ ਭਾਈ,
ਪੰਜੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਭਾਈ ਯਾਰ।
ਠੀਕ ਹੈ। ਚਵਾ ਲੱਗੇ ਵਿਖਾਉਣੇ ਦਾ ਵੀ?
ਉਹ ਆਪਣੀ ਇਹ ਵੇਖ ਲਈਏ ਮੈਂ ਮਾੜਾ ਜਿਹਾ।
ਚਲੋ ਦਿਖਾਈ ਦਿਓ ਫਿਰ। ਬਾਕੀ ਥੋੜਾ ਕੁ ਚੋਕਰ ਪਾ ਲੈਣਾ ਗਾੜੀ ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਉਹ ਨਹੀਂ ਆਖ ਆਖ ਭਾਜੀ, ਮੈਂ ਇਹ ਨਾ ਕੋਈ ਵੀਰ ਭਰਾ ਕਵੇ ਗਾਂ ਗਰਮ ਹੈ, ਉਦਾਂ ਹੀ ਡਰਦੀ ਹੈ ਵੇਖ।
ਹਾਂਜੀ ਠੀਕ ਹੈ। ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ।
ਕੋਈ ਰੱਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ।
ਹਾਂਜੀ,
ਬਾਕੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੀ।
ਆਪਣਾ ਭਾਈ ਵੇਖ ਚਾਰ ਕੇ ਖੜੇ।